ਇਸੇ ਲਈ ਰੋਜ਼ ਅਰਦਾਸ ਵਿੱਚ ਇੱਕ ਬਚਨ ਪੜ੍ਹਦੇ ਆ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਨੀਵਾਂ ਭਾਉ ਗੁਰਮਤਿ ਹਿਰਦੈ ਗਰੀਬੀ ਆਵੇ, ਮੱਤ ਉੱਚੀ। ਵਿਦਵਾਨ ਪੁਰਸ਼ਾਂ ਨੇ ਕਿਹਾ ਸਿੰਪਲ ਲਿਵਿੰਗ ਹਾਈ ਥਿੰਕਿੰਗ, ਸਾਦਾ ਜੀਵਨ ਗੁਰੂ ਦੀ ਭੈ ਭਾਵਨੀ ਦੇ ਵਿੱਚ ਸੋਚ ਉੱਚੀ ਹੋਵੇ, ਸੋਚ ਵੱਡੀ ਹੋਵੇ, ਸੋਚ ਗੁਰੂ ਦੇ ਆਸ਼ੇ ਅਨੁਸਾਰ ਹੋਵੇ। ਪਰ ਮਾਫ ਕਰਨਾ, ਮੈਂ ਆਪਣੀ ਗੱਲ ਕਰਾਂ, ਤੁਸੀਂ ਸਾਰੇ ਚੰਗੇ ਹੋ, ਅਸੀਂ ਦੂਜੇ ਪਾਸੇ ਹੋ ਗਏ, ਸਾਡਾ ਮਨ ਉੱਚਾ ਹੋ ਗਿਆ ਤੇ ਮੱਤ ਨੀਵੀਂ ਹੋ ਗਈ। ਮੈਂ ਫਿਰ ਬੇਨਤੀ ਕਰਾਂ, ਮੈਂ ਆਪਣੇ ਵਰਗਿਆਂ ਦੀ ਗੱਲ ਕਰਾਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਜਦੋਂ ਤੱਕ ਮੱਤ ਨੀਵੀਂ ਸੀ ਨਾ, ਗੁਰੂ ਦੀ ਕਲਾ ਵਰਤਦੀ ਸੀ। ਜਦੋਂ ਮੱਤ ਉੱਚੀ ਹੋ ਗਈ ਤਾਂ ਤਾਂ ਜੀਵਨ ਵਿੱਚ ਗੁਰੂ ਕਾਇਮ ਦਾਇਮ ਹੈ, ਗੁਰੂ ਦੀਆਂ ਵਡਿਆਈਆਂ ਬਖਸ਼ਿਸ਼ਾਂ ਰਹਿਮਤਾਂ ਵਰਤ ਰਹੀਆਂ ਨੇ। ਪਰ ਮੱਤ ਨੀਵੀਂ ਹੋ ਗਈ ਤੇ ਹੋਏਗਾ ਕੀ, ਬੰਦਾ ਹੋਛੇਪਨ ਦੇ ਵਿੱਚ ਜਾਣੇ ਅਣਜਾਣੇ ਵਿੱਚ ਅਨੇਕਾਂ ਗੁਨਾਹ ਕਰੇਗਾ। ਸੋ ਇਸ ਗੁਨਾਹ ਤੋਂ ਬਚਣ ਵਾਸਤੇ ਸਤਿਗੁਰੂ ਸਾਨੂੰ ਬੰਦਗੀ ਦੇ ਨਾਲ ਜੋੜਨਾ ਕਰਦੇ ਨੇ। ਇਸ ਸਾਰੇ ਸੰਸਾਰ ਦੇ ਵਿੱਚ ਰਾਰੈ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਸਾਰੇ ਸੰਸਾਰ ਦੇ ਵਿੱਚ ਪ੍ਰਮਾਤਮਾ ਵਰਤ ਰਿਹਾ, ਸਾਰਾ ਸੰਸਾਰ ਹੀ ਉਸਦੀ ਖੇਡ ਹੈ। ਪਹਿਲਾਂ ਵੀ ਦਾਸ ਨੇ ਇੱਕ ਵਾਰੀ ਬੇਨਤੀ ਕੀਤੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਇਹ ਸਮੁੱਚਾ ਸੰਸਾਰ ਕੁਦਰਤ ਕੁਦਰਤ ਦੇ ਜਿਹੜੇ ਖੇਡ ਤਮਾਸ਼ੇ ਨੇ, ਇਹ ਸੋਹਣੇ ਰੱਬ ਦੀ ਖੇਡ ਹੀ ਤਾਂ ਹੈ। ਬਸ ਮਨੁੱਖ ਨੇ ਮਨ ਵਿੱਚ ਇੱਕ ਗੱਲ ਧਾਰਨ ਕਰ ਲੈਣੀ ਹੈ ਕਿ ਗੁਰੂ ਦਾ ਹੁਕਮ ਮੰਨ ਕੇ ਖਿਡਾਰੀ ਬਣਨਾ ਜਾਂ ਮਾਇਆ ਦੇ ਵਿੱਚ ਰੁੱਲ ਕੇ ਖਿਡੌਣਾ ਬਣਨਾ। ਇਹ ਬੰਦੇ ਦੇ ਕਰਮਾਂ ਦੇ ਉੱਤੇ ਹੈ, ਖਿਡੌਣਾ ਬਣਨਾ ਜਾਂ ਖਿਡਾਰੀ। ਜੇ ਖਿਡਾਰੀ ਬਣਨ ਦਾ ਯਤਨ ਕਰਾਂਗੇ ਤੇ ਗੁਰਮਤਿ ਦਾ ਮਾਰਗ ਅਪਣਾਉਣਾ ਪਏਗਾ, ਨਹੀਂ ਤੇ ਮਾਇਆ ਤੇ ਫਿਰ ਖਿਡੌਣਾ ਬਣਾ ਕੇ ਹਰ ਇੱਕ ਬੰਦੇ ਨਾਲ ਖੇਡਦੀ ਹੈ। ਸਤਿਗੁਰ ਦਿਆਲ ਬਖਸ਼ਿਸ਼ ਕਰਨ, ਰਹਿਮਤ ਕਰਨ, ਸਿੱਖ ਨੂੰ ਕਿਤੇ ਇਹ ਗੱਲ ਸਮਝ ਆ ਜਾਵੇ ਕਿ ਗੁਰੂ ਦੀ ਬਾਣੀ ਤੋਂ ਬਿਨਾਂ, ਗੁਰੂ ਦੇ ਪ੍ਰੇਮ ਤੋਂ ਬਿਨਾਂ, ਗੁਰੂ ਦੇ ਹੁਕਮ ਤੋਂ ਬਿਨਾਂ ਇਸ ਜੀਵਨ ਦੀ ਸਾਰੀ ਖੇਡ ਮਿੱਥਿਆ ਹੈ।
ਤੇ ਮਿੱਥਿਆ ਵਿੱਚ ਖੱਚਤ ਹੋਇਆ ਮਨੁੱਖ ਕਈ ਵਾਰ ਅਣਜਾਣੇ ਵਿੱਚ ਤੇ ਕਈ ਵਾਰ ਜਾਣ ਬੁੱਝ ਕੇ ਐਸੇ ਗੁਨਾਹ ਕਰ ਜਾਂਦਾ ਹੈ ਜਿਹੜੇ ਬਖਸ਼ਣ ਯੋਗ ਨਹੀਂ ਹੁੰਦੇ। ਮੇਰੇ ਪਿਤਾ ਜੀ ਫਰਮਾਉਂਦੇ ਨੇ, ਉਹ ਪਰਮਾਤਮਾ ਵਾਹਿਗੁਰੂ ਜੋ ਸਾਰੇ ਸੰਸਾਰ ਦਾ ਰਚਨਹਾਰਾ ਹੈ, ਧਿਆਨ ਰੱਖਿਓ, ਪਰਮੇਸ਼ਵਰ ਦੇ ਤਿੰਨ ਵੱਡੇ ਗੁਣ। ਪਰਮੇਸ਼ਵਰ ਤਿੰਨ ਗੁਣਾਂ ਦਾ ਮੁਹਤਾਜ ਨਹੀਂ, ਉਹ ਤੇ ਬੇਅੰਤ ਗੁਣਾਂ ਦਾ ਮਾਲਕ ਹੈ। ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ, ਸੇਵਕ ਕੀ ਅਰਦਾਸ ਪਿਆਰੇ, ਜਬ ਜੀਵਾਂ ਪ੍ਰਭ ਚਰਨ ਤੁਮਾਰੇ। ਦਿਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸੇ ਜਨਾਵੋ ਤਿਨੇ ਤੁਮ ਜਾਤੇ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ, ਮੋਹਿ ਨਿਰਗੁਣ ਗੁਣ ਕਿਛੂ ਨਾ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਉਹ ਤੇ ਬੇਅੰਤ ਗੁਣਾਂ ਦਾ ਮਾਲਕ ਹੈ। ਪਰ ਜੇ ਤਿੰਨ ਗੁਣਾਂ ਦੀ ਗੱਲ ਕਰਾਂ ਤੇ ਰੱਬ ਦੇ ਤਿੰਨ ਗੁਣ ਸੰਸਾਰ ਵਿੱਚ ਕਿਸੇ ਹੋਰ ਕੋਲ ਨਹੀਂ। ਉਹ ਕਰਤਾ ਵੀ ਹੈ, ਕ੍ਰੀਏਟਰ ਹੈ, ਸਿਰਜਣਾ ਕਰਨ ਵਾਲਾ ਹੈ, ਸਿਰਜਣਹਾਰ ਹੈ, ਇਹ ਸੰਸਾਰ ਨੂੰ ਰਚਣ ਵਾਲਾ ਹੈ। ਕਰਤਾ ਵੀ ਹੈ, ਭਰਤਾ ਵੀ ਹੈ। ਕੇਵਲ ਜੀਵ ਨੂੰ ਪੈਦਾ ਨਹੀਂ ਕੀਤਾ, ਉਹਦੇ ਰਿਜ਼ਕ ਦਾ ਪ੍ਰਬੰਧ ਵੀ ਕੀਤਾ, ਉਹਦੇ ਸੰਸਾਰਕ ਲੋੜਾਂ ਦਾ ਪ੍ਰਬੰਧ ਵੀ ਕੀਤਾ। ਕਰਤਾ ਵੀ ਹੈ, ਭਰਤਾ ਵੀ ਹੈ, ਤੇ ਤੀਜਾ ਗੁਣ ਹੈ ਹਰਤਾ, ਹਰ ਲੈਣ ਵਾਲਾ। ਇਹ ਜੀਵਨ ਦਾ ਦਾਤਾ ਵੀ ਉਹੀ ਹੈ ਤੇ ਇਸ ਜੀਵਨ ਦੀ ਸਮਾਪਤੀ ਵੀ ਉਸੇ ਦੇ ਹੁਕਮ ਵਿੱਚ ਹੈ। ਕਰਤਾ, ਭਰਤਾ, ਹਰਤਾ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੀ ਹਰ ਗੱਲ ਨੂੰ ਬੜੇ ਵਿਸਤਾਰ ਨਾਲ ਸਮਝਾਉਂਦੇ ਨੇ, ਪਰ ਮਾਫ ਕਰਨਾ, ਅਸੀਂ ਉਹਨਾਂ ਦੀ ਮਰਿਆਦਾ ਵਿੱਚ ਖੱਚਤ ਹੋ ਗਏ ਜਿਨ੍ਹਾਂ ਨੇ ਲੈ ਕੇ ਤਾਂ ਗੁਰੂ ਗ੍ਰੰਥ ਸਾਹਿਬ ਕੋਲੋਂ ਹੀ ਦੇਣਾ ਸੀ, ਪਰ ਆਪ ਕਰਤੇ ਬਣ ਗਏ, ਆਪ ਦੇਣ ਵਾਲੇ ਬਣ ਗਏ। ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਨੇ, ਪਰਮੇਸ਼ਵਰ ਦੀ ਬੰਦਗੀ ਕਰਦੇ ਨੇ, ਉਹਨਾਂ ਨੂੰ ਸਦ ਨਮਸਕਾਰ ਹੈ ਭਾਈ। ਪਰ ਜਿਹੜੇ ਧਰਮ ਦੇ ਨਾਂ ਤੇ ਧਰਮ ਕਮਾਉਂਦੇ ਨੇ, ਇੱਕ ਉਦਾਹਰਣ ਦੇ ਕੇ ਅੱਗੇ ਲੰਘਾਂ। ਇੱਕ ਬੰਦਾ ਕਿਸੇ ਉਸਤਾਦ ਕੋਲ ਗਿਆ। ਉਸਤਾਦ ਜੀ, ਚਿੱਤ ਕਰਦਾ ਹੈ ਕਿ ਮੈਂ ਆਪਣੇ ਬਾਗ ਦੇ ਵਿੱਚ ਮੋਰ ਪਾਲਾਂ, ਤੇ ਕਿਰਪਾ ਕਰਕੇ ਮੈਨੂੰ ਦੱਸੋ ਮੈਂ ਮੋਰ ਨੂੰ ਫੜਾਂ ਕਿਵੇਂ, ਮੋਰ ਫੜਿਆ ਨਹੀਂ ਜਾਂਦਾ। ਤੇ ਉਸਤਾਦ ਕਹਿਣ ਲੱਗਾ ਵੀ ਮੋਰ ਨੂੰ ਫੜਨਾ ਕਿਹੜਾ ਔਖਾ ਹੈ। ਕਹਿੰਦਾ ਰਾਤ ਦੇ ਸਮੇਂ ਖੇਤਾਂ ਨੂੰ ਜਾਈਂ, ਉੱਥੇ ਮੋਰ ਜਿਹੜੇ ਨੇ ਬੈਠੇ ਹੁੰਦੇ ਨੇ ਖੇਤਾਂ ਦੇ ਵਿੱਚ, ਤੇ ਕਿਸੇ ਮੋਰ ਦੇ ਸਿਰ ਤੇ ਨਾ ਇੱਕ ਮੋਮ ਦਾ ਟੁਕੜਾ ਰੱਖ ਆਈਂ। ਸਵੇਰੇ ਜਦੋਂ ਧੁੱਪਾਂ ਚੜਨਗੀਆਂ, ਸੂਰਜ ਦੀ ਟਿੱਕੀ ਅਸਮਾਨ ਤੇ ਚੜ੍ਹੇਗੀ, ਗਰਮੀ ਨਾਲ ਉਹ ਮੋਮ ਪਿਘਲੇਗੀ, ਮੋਰ ਦੀ ਅੱਖਾਂ ਅੱਗੇ ਆ ਜਾਏਗੀ, ਉਹਨੂੰ ਵੇਖਣਾ ਬੰਦ ਹੋ ਜਾਏਗਾ, ਜਾ ਕੇ ਉਹਨੂੰ ਗਿੱਚੀ ਤੋਂ ਫੜ ਲਈਂ। ਉਹ ਬੰਦਾ ਕਹਿਣ ਲੱਗਾ, ਉਸਤਾਦ ਜੀ, ਇਹ ਗੱਲ ਤੇ ਸਮਝ ਨਹੀਂ ਆਈ। ਮੈਂ ਪਹਿਲੇ ਅੱਧੀ ਰਾਤ ਜਾ ਕੇ ਮੋਰ ਲੱਭਾਂ, ਫਿਰ ਉਹਦੇ ਸਿਰ ਤੇ ਮੋਮ ਰੱਖਾਂ, ਫਿਰ ਇੰਤਜ਼ਾਰ ਕਰਾਂ ਵੀ ਕਦੋਂ ਧੁੱਪ ਚੜ੍ਹੇ, ਤੇ ਜਦੋਂ ਮੈਂ ਉਹਦੇ ਸਿਰ ਤੇ ਮੋਮ ਰੱਖਣੀ ਏ ਤੇ ਤਾਂ ਹੀ ਨਾ ਮੈਂ ਉਹਨੂੰ ਗਲੇ ਤੋਂ ਫੜ ਲਵਾਂ। ਤੇ ਫਿਰ ਉਸਤਾਦ ਕਹਿਣ ਲੱਗਾ, ਜੇ ਤੂੰ ਤਾਂ ਫੜ ਲਿਆ ਤੇ ਫਿਰ ਮੇਰੀ ਉਸਤਾਦੀ ਕਾਹਦੀ ਹੋਈ? ਕਿਉਂਕਿ ਹਰ ਇੱਕ ਉਸਤਾਦ ਨੇ ਆਪਣਾ ਨਵਾਂ ਨਵਾਂ ਕੋਈ ਮਾਰਗ ਦੱਸਣਾ ਹੈ ਨਾ, ਉਸਤਾਦੀ ਤੇ ਤਾਂ ਹੀ ਹੈ। ਇਹੋ ਹਾਲ ਸਾਡਾ ਹੈ। ਮਰਿਆਦਾ ਗੁਰੂ ਗ੍ਰੰਥ ਸਾਹਿਬ ਦੀ, ਅਸੀਂ ਡੇਰਿਆਂ ਵਾਲਿਆਂ ਨੇ ਆਪੋ ਆਪਣੀਆਂ ਮਰਿਆਦਾ ਵੱਖ-ਵੱਖ ਬਣਾ ਲਈਆਂ। ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਆਪ ਕਰਤੇ ਬਣ ਗਏ। ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਕਿੰਨਾ ਸਿੱਧਾ ਰਾਹ ਦੱਸਿਆ ਸੀ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਕਿੰਨਾ ਸੁਖਾਲਾ ਜੀਵਨ ਸੀ। ਗੁਰੂ ਸ਼ਬਦ ਰੂਪੀ ਚਰਨ ਹਿਰਦੇ ਵਿੱਚ ਟਿਕਾ, ਤੇਰੀ ਸਦਾ ਜੈਕਾਰ ਹੋਏਗੀ, ਜੈ ਜੈਕਾਰ ਕਰੇ ਸਭ ਕੋਈ। ਸਾਨੂੰ ਵਲ ਫਰੇਬ ਪਾ ਕੇ ਸਾਨੂੰ ਮਰਿਆਦਾ ਦੇ ਵਿੱਚ ਐਸਾ ਗੁੰਝਲ ਪਾਇਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਹੋ ਗਏ, ਅਸੀਂ ਡੇਰਿਆਂ ਵੱਲ ਟੁਰ ਪਏ। ਮੈਂ ਫਿਰ ਕਹਾਂ, ਜਿਹੜੇ ਨਾਮ ਜਪਦੇ ਨੇ, ਜਪਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੋੜਦੇ ਨੇ, ਇੱਕ ਅਕਾਲ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸਦ ਨਮਸਕਾਰ ਹੈ ਭਾਈ। ਕਿਸੇ ਗੁਰਸਿੱਖ ਦੀ ਨਿੰਦਿਆ ਨਹੀਂ, ਪਰ ਜਿਹੜੇ ਧਰਮ ਦੇ ਨਾਂ ਤੇ ਅਧਰਮ ਕਮਾ ਰਹੇ ਨੇ, ਉਹਨਾਂ ਤੋਂ ਸੁਚੇਤ ਹੋਣਾ ਪਏਗਾ।